सबको जय मसीह की। कैसे हैं आप सब? उम्मीद करती हूँ आप घरों में ठीक होंगे। ਆਓ ਆਪਾਂ ਇੱਕ ਪ੍ਰਚਾਰ ਸੁਣੀਏ ਪਾਸਟਰ ਜੀ ਦਾਸੀ ਦਾ, ਗੁਲਸ਼ਰਨ ਪਾਸਟਰ ਜੀ ਦਾ।
ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਜੈ ਮਸੀਹ ਦੀ। ਪ੍ਰਭੂ ਜੀ ਦੀ ਬਹੁਤ ਹੀ ਪਵਿੱਤਰ ਹਜ਼ੂਰੀ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਬਿਲਕੁਲ ਠੀਕ ਹੋ, ਰਾਜੀ ਖੁਸ਼ ਹੋ, ਤੰਦਰੁਸਤ ਹੋ, ਪਰਮੇਸ਼ਰ ਦੇ ਅਨੁਗ੍ਰਹਿ ਦੇ ਵਿੱਚ ਹੋ।
ਬਹੁਤ ਹੀ ਵਧੀਆ ਗੱਲਾਂ ਨੇ ਜੋ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਉਹ ਪਰਮੇਸ਼ਵਰ ਤੁਹਾਨੂੰ ਆਪਣੇ ਵਚਨ ਰਾਹੀਂ ਤੁਹਾਡੇ ਨਾਲ ਗੱਲ ਕਰੇਗਾ।
ਤੁਸੀਂ ਗਿਆਨ, ਸਮਝ ਤੇ ਪ੍ਰਕਾਸ਼ ਦੇ ਵਿੱਚ ਵਧ ਰਹੇ ਹੋ। ਤੁਹਾਡੇ ਬੱਚਿਆਂ ਦੇ ਉੱਤੇ ਆਗਿਆਕਾਰੀ ਦੀ ਅਨੋਇੰਟਿੰਗ ਆ ਰਹੀ ਹੈ। ਤੁਹਾਡੇ ਘਰਾਂ ਦੇ ਵਿੱਚ ਸ਼ਾਂਤੀ ਆ ਰਹੀ ਹੈ ਔਰ ਸੱਚਮੁੱਚ ਤੁਹਾਡੇ ਸਭ ਕਾਸੇ ਦੇ ਉੱਤੇ ਪਰਮੇਸ਼ਵਰ ਦਾ ਫਜ਼ਲ ਹੈ। ਆਮੀਨ। ਔਰ ਅੱਜ ਤੁਸੀਂ ਵੱਡੀਆਂ ਬਰਕਤਾਂ ਲੈ ਕੇ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਹਾਲੇਲੂਇਆ। ਸੋ ਅਸੀਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੇ ਹਾਂ ਇਸ ਸੁੰਦਰ ਸਮੇਂ ਦੇ ਲਈ ਜੋ ਪਰਮੇਸ਼ਵਰ ਨੇ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਤੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ ਦਿੱਤਾ। ਹਾਲੇਲੂਇਆ। ਉਹ ਦਿਨ ਚੰਗਾ ਆ ਜਿਹੜਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੰਘ ਜਾਵੇ। ਹਾਲੇਲੂਇਆ। ਉਹ 100 ਦਿਨਾਂ ਦੇ ਨਾਲੋਂ ਜ਼ਿਆਦਾ ਚੰਗਾ ਆ ਜਿਹੜਾ ਦਿਨ ਪਰਮੇਸ਼ਵਰ ਦੀ ਹਜ਼ੂਰੀ 'ਚ ਬੀਤ ਜਾਏ। ਤਾਂ ਤੁਸੀਂ ਇਹ ਸੋਚੋ ਕਿ ਅੱਜ ਦਾ ਦਿਨ 100 ਸਧਾਰਨ ਦਿਨਾਂ ਦੇ ਨਾਲੋਂ ਕਿੰਨਾ ਜ਼ਿਆਦਾ ਉੱਤਮ ਹੈ। ਹਾਲੇਲੂਇਆ। ਜੋ ਕੰਮ ਸਧਾਰਨ ਦਿਨਾਂ ਦੇ ਵਿੱਚ ਨਹੀਂ ਹੋ ਸਕਦੇ, ਉਹ ਅੱਜ ਹੋ ਸਕਦੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਕਿਉਂਕਿ ਇਹ ਖਾਸ ਦਿਨ ਆ। ਹਾਲੇਲੂਇਆ। ਇਹ ਬਰਕਤ ਦਾ ਦਿਨ ਆ, ਆਸ਼ੀਸ਼ ਲੈਣ ਦਾ ਦਿਨ ਆ ਔਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਵਰ ਦੇ ਦਿੱਤੇ ਹੋਏ ਬਲ ਦੇ ਨਾਲ ਵੈਰੀ ਦੀ ਸਾਰੀ ਸ਼ਕਤੀ ਉੱਤੇ ਫਤਿਹ ਪਾਉਣ ਦਾ ਦਿਨ ਆ। ਹਾਲੇਲੂਇਆ। ਕੀ ਤੁਸੀਂ ਵੈਰੀ ਦੇ ਉੱਤੇ ਫਤਿਹ ਪਾਉਣਾ ਚਾਹੁੰਦੇ ਹੋ? ਤੁਸੀਂ ਜ਼ਰੂਰ ਪਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਕੀ ਤੁਹਾਡੇ ਵਿੱਚੋਂ ਮੈਨੂੰ ਦੱਸ ਸਕਦੇ ਆ ਕਿ 2.5 ਘੰਟੇ ਪ੍ਰਾਰਥਨਾ ਕਿੰਨੇ ਜਣੇ ਕਰਦੇ ਆ ਵਫਾਦਾਰੀ ਨਾਲ, ਸੱਚਾਈ ਦੇ ਨਾਲ? ਅੱਛਾ ਜੀ, ਇੱਧਰ ਵੀ ਹੈਗੇ ਆ। Thank you. ਸੋ ਜਿਨ੍ਹਾਂ ਨੇ ਨਹੀਂ ਹੱਥ ਖੜੇ ਕੀਤੇ, ਮਾੜਾ ਮੋਟਾ ਕੁਝ ਮਹਿਸੂਸ ਹੁੰਦਾ ਹੈ? ਜੰਗ ਲੜਨ ਚੱਲੇ ਆ, ਕਹਿੰਦੇ ਫਤਿਹ ਪਾਉਣੀ ਆ ਅਸੀਂ। ਖਾਲੀ ਹੱਥੀ, ਬਿਨਾਂ ਢਾਲ ਦੇ, ਬਿਨਾਂ ਤਲਵਾਰ ਦੇ, ਬਿਨਾਂ ਸ਼ਸਤਰਾਂ ਵਸਤਰਾਂ ਦੇ ਫਤਿਹ ਨਹੀਂ ਮਿਲਦੀ। ਫਤਿਹ ਪਾਉਣ ਦੇ ਲਈ ਸਾਨੂੰ ਇੱਕ ਲੜਾਈ ਜਿਹੜੀ ਆ ਉਹ ਲੜਨੀ ਪੈਣੀ ਆ। ਉਹ ਲੜਾਈ ਜਿਹੜੀ ਲਹੂ ਤੇ ਮਾਂਸ ਦੇ ਵਿਰੁੱਧ ਨਹੀਂ ਆ, ਪਰ ਆਤਮਿਕ ਆ। ਹਾਲੇਲੂਇਆ। ਜਿਹੜੀਆਂ ਲੜਾਈਆਂ ਸਾਡੇ ਲਹੂ ਮਾਂਸ ਦੇ ਵਿਰੁੱਧ ਆ ਨਾ, ਉਹ ਪਹਿਲਾਂ ਹੀ ਪ੍ਰਭੂ ਨੇ ਫਤਿਹ ਕਰਕੇ ਸਾਨੂੰ ਦੇ ਦਿੱਤੀਆਂ ਆ। ਹਾਲੇਲੂਇਆ। ਅੱਜ ਅਸੀਂ ਲਹੂ ਮਾਂਸ ਦੇ ਨਾਲ ਲੜ ਰਹੇ ਹਾਂ, ਪਰ ਲਹੂ ਮਾਂਸ ਦੇ ਉੱਤੇ ਪਰਮੇਸ਼ਰ ਨੇ ਪਹਿਲਾਂ ਹੀ ਫਤਿਹ ਪਾ ਕੇ ਸਾਨੂੰ ਦੇ ਦਿੱਤੀ ਹੈ। ਹੁਣ ਸਾਨੂੰ ਪਰਮੇਸ਼ਰ ਨੇ ਆਤਮਿਕ ਯੁੱਧ ਦੇ ਵਿੱਚ ਸਰਗਰਮ ਰਹਿਣ ਨੂੰ ਕਿਹਾ ਹੈ।
ਹਾਲੇਲੂਇਆ। ਸੋ ਬਹੁਤ ਜ਼ਰੂਰੀ ਆ ਕਿ ਸਾਡੇ ਜੀਵਨ ਦੇ ਵਿੱਚ ਪ੍ਰਾਰਥਨਾ ਹੋਏ। ਦੇਖੋ, ਜੇਕਰ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਂਦੇ ਆ, ਪਰ ਅਸੀਂ ਉਹ ਕੰਮ ਨਹੀਂ ਕਰਦੇ ਜੋ ਪਰਮੇਸ਼ਵਰ ਦਾ ਵਚਨ ਸਾਨੂੰ ਫਰਮਾਉਂਦਾ ਆ, ਫਿਰ ਆਪਣਾ ਆਉਣ ਦਾ ਫਾਇਦਾ ਕੀ ਆ? ਇੱਥੇ ਨਾ ਤਾਂ ਕੋਈ ਸਰਕਸ, ਨਾ ਕੋਈ ਚਿੱਤਰਹਾਰ, ਨਾ ਕੋਈ ਇੱਥੇ ਬਾਲੀਵੁੱਡ ਹਾਲੀਵੁੱਡ ਦੀ ਮੂਵੀ, ਤਾਂ ਮੈਨੂੰ ਤਾਂ ਲੱਗਦਾ ਨਹੀਂ ਕਿ ਤੁਹਾਡਾ ਇੰਟਰਟੇਨ ਵੀ ਹੁੰਦਾ ਹੋਊਗਾ। ਪਰ ਜੇ ਤੁਸੀਂ ਆਪਣਾ ਕੰਮ ਛੱਡ ਕੇ, ਸਮਾਂ ਕੱਢ ਕੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਏ ਹੋ, ਫਿਰ ਚਾਹੀਦਾ ਆ ਕਿ ਜੋ ਸਾਨੂੰ ਵਚਨ ਸਿਖਾਉਂਦਾ ਆ, ਅਸੀਂ ਉਸ ਚੀਜ਼ ਨੂੰ ਸਿੱਖੀਏ ਔਰ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ। ਹਾਲੇਲੂਇਆ। ਅੱਜ ਅਸੀਂ ਪ੍ਰਾਰਥਨਾ ਦੇ ਬਾਰੇ ਵਿੱਚ ਹੀ ਸਿੱਖਾਂਗੇ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ, ਨਿਰੰਤਰ ਪ੍ਰਾਰਥਨਾ ਜਿਹੜੀ ਆ ਉਹ ਕਰਦੇ ਰਹੋ, ਕਿ ਤੁਹਾਡੀ ਜਿਹੜੀ ਪ੍ਰਾਰਥਨਾ ਆ ਉਹ ਰੁਕੇ ਨਾ, ਕਦੀ ਵੀ ਤੁਹਾਡੀ ਪ੍ਰਾਰਥਨਾ ਜਿਹੜੀ ਆ ਉਹ ਬੰਦ ਨਹੀਂ ਹੋਣੀ ਚਾਹੀਦੀ। ਸਾਡੇ ਵਿਚਕਾਰ ਇੱਥੇ ਕਿੰਨੇ ਭੈਣ ਭਰਾ ਆ ਜਿਹੜੇ ਵਾਕਿਆ ਹੀ ਰੈਗੂਲਰ ਪ੍ਰਾਰਥਨਾ ਕਰਦੇ ਆ?
ਸੱਚਮੁੱਚ ਜਿਹੜੀ ਇੱਕ ਪ੍ਰਾਰਥਨਾ ਉਹ ਸਾਡੇ ਲਈ ਸਾਹ ਵਾ। ਜੇ ਆਪਾਂ ਨਹੀਂ ਪ੍ਰਾਰਥਨਾ ਕਰਦੇ ਤੇ ਆਪਾਂ ਆਪਣੇ ਸਾਹਾਂ ਨੂੰ ਛੱਡ ਦਿੰਦੇ ਹਾਂ ਤੇ ਵੈਰੀ ਦੀ ਯੋਜਨਾ ਕਾਮਯਾਬ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਨਿਰੰਤਰ ਪ੍ਰਾਰਥਨਾ ਕਰਦੇ ਰਹੋ। ਪ੍ਰਭੂ ਤੁਹਾਨੂੰ ਬਰਕਤ ਔਰ ਆਸ਼ੀਸ਼ ਮਿਲੇ। ਸਭ।